ਵਾਹਿਗੁਰੂ। ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਜਰਾ ਜੋਹ ਨਾ ਸਕਈ, ਸੱਚ ਰਹੈ ਲਿਵ ਲਾਏ। ਧੰਨ ਧੰਨ ਸਤਿਗੁਰੂ Guru Nanak ਦੇਵ ਮਹਾਰਾਜ ਜੀ ਦੀ ਇਹ ਅੰਮ੍ਰਿਤਮਈ ਬਾਣੀ ਮਾਰੂ ਰਾਗ ਦੇ ਵਿੱਚ, ਜੋ ਕਿ ਦੂਸਰੀ ਅਸ਼ਟਪਦੀ ਹੈ। ਆਓ ਅੱਜ ਇਸ ਤੇ ਪੰਜਵੇਂ, ਛੇਵੇਂ, ਸੱਤਵੇਂ ਅਤੇ ਅੱਠਵੇਂ ਪਦੇ ਦੀ ਵਿਚਾਰ ਕਰੀਏ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 1009 ਅਤੇ 1010 ਅੰਗ ਉੱਤੇ ਸੁਸ਼ੋਭਿਤ ਹੈ ਜੀ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਵਾਹਿਗੁਰੂ ਨੇ ਜੀਵਾਂ ਦੇ ਅੰਦਰ ਹਉਮੈ ਵਰਗਾ ਜ਼ਹਿਰ ਪਾ ਕੇ ਇਹ ਜਗਤ ਉਪਾਇਆ, ਇਹ ਜਗਤ ਪੈਦਾ ਕਰ ਦਿੱਤਾ। ਉਸ ਵਾਹਿਗੁਰੂ ਨੇ ਆਪ ਹੀ ਸਾਰਿਆਂ ਦੇ ਵਿੱਚ ਇਹ ਹਉਮੈ ਪਾਈ ਹੈ। ਇਹ ਹਉਮੈ ਜੋ ਇੱਕ ਜ਼ਹਿਰ ਦੀ ਨਿਆਈਂ ਹੈ। ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਪਰ ਇਹੋ ਜਿਹਾ ਇਹ ਹਉਮੈ ਦੀਰਘ ਰੋਗ ਜੋ ਹੈ, ਇਹ ਖਤਮ ਵੀ ਹੋ ਜਾਂਦਾ ਹੈ। ਖਤਮ ਕਦੋਂ ਹੁੰਦਾ ਹੈ? ਸ਼ਬਦ ਵਸੈ, ਜਦੋਂ ਅੰਦਰ ਸਤਿਗੁਰੂ ਜੀ ਦਾ ਅੰਮ੍ਰਿਤਮਈ ਬਾਣੀ ਵਸ ਜਾਵੇ, ਗੁਰੂ ਦਾ ਸ਼ਬਦ ਅੰਦਰ ਵਸ ਜਾਵੇ, ਸ਼ਬਦ ਵਸੈ ਬਿਖ ਜਾਏ। ਜਦੋਂ ਅੰਦਰ ਸ਼ਬਦ ਵਸ ਗਿਆ ਤਾਂ ਫਿਰ ਇਹ ਹਉਮੈ ਦਾ ਜ਼ਹਿਰ ਜੋ ਹੈ ਇਹ ਖਤਮ ਹੋ ਜਾਂਦਾ ਹੈ। ਕਿਉਂਕਿ ਸਤਿਗੁਰੂ ਜੀ ਦੀ ਆਸਾ ਦੀ ਵਾਰ ਦੇ ਵਿੱਚ ਵੀ ਸਾਨੂੰ ਉਪਦੇਸ਼ ਕਰਦੇ ਹਨ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਹਉਮੈ ਇੱਕ ਦੀਰਘ ਰੋਗ ਹੈ।
ਅਤੇ ਇਸ ਹਉਮੈ ਦੇ ਵਿੱਚ ਇਸ ਦਾ ਇਲਾਜ ਵੀ ਹੈ, ਦਾਰੂ ਵੀ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ, ਤਾਂ ਗੁਰ ਕਾ ਸ਼ਬਦ ਕਮਾਏ। ਜੇਕਰ ਉਹ ਵਾਹਿਗੁਰੂ ਆਪਣੀ ਕਿਰਪਾ ਕਰ ਦੇਵੇ ਤਾਂ ਫਿਰ ਇਹ ਜੀਵ ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਹਨ, ਗੁਰੂ ਦੇ ਸ਼ਬਦ ਦੀ ਕਮਾਈ ਕਰਦੇ ਹਨ, ਤਾਂ ਫਿਰ ਇਹ ਦੀਰਘ ਰੋਗ ਜੋ ਹੈ, ਇਹ ਹਉਮੈ ਜੋ ਬਿਖ ਹੈ, ਇਹ ਖਤਮ ਹੋ ਜਾਂਦੀ ਹੈ। ਤੋ ਇੱਥੇ ਸਤਿਗੁਰੂ ਇਹ ਉਪਦੇਸ਼ ਕਰਦੇ ਹਨ, ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਵਸੈ ਬਿਖ ਜਾਏ। ਜਰਾ ਜੋਹ ਨਾ ਸਕਈ ਸੱਚ ਰਹੈ ਲਿਵ ਲਾਏ। ਜਦੋਂ ਫਿਰ ਮਨੁੱਖ ਦੇ ਅੰਦਰ ਇਹ ਸ਼ਬਦ ਵਸ ਜਾਂਦਾ ਹੈ, ਸ਼ਬਦ ਵਸਣ ਦੇ ਨਾਲ ਅੰਦਰੋਂ ਹਉਮੈ ਰੂਪੀ ਜ਼ਹਿਰ ਖਤਮ ਹੋ ਜਾਂਦਾ ਹੈ। ਜਦੋਂ ਹਉਮੈ ਖਤਮ ਹੋ ਗਈ ਤਾਂ ਫਿਰ ਨਾਮ ਅੰਦਰ ਵਸ ਜਾਂਦਾ ਹੈ, ਕਿਉਂਕਿ ਜਿਤਨਾ ਚਿਰ ਹਉਮੈ ਆ ਉਤਨਾ ਚਿਰ ਅੰਦਰ ਨਾਮ ਨਹੀਂ ਵਸਦਾ। ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨ ਵਸੈ ਇਕ ਠਾਏ। ਜੇਕਰ ਹਉਮੈ ਹੈ ਤਾਂ ਫਿਰ ਨਾਮ ਅੰਦਰ ਨਹੀਂ ਵਸ ਸਕਦਾ। ਪਰ ਜਦੋਂ ਇਹ ਹਉਮੈ ਰੂਪੀ ਜ਼ਹਿਰ ਗੁਰੂ ਦੇ ਸ਼ਬਦ ਦੇ ਰਾਹੀਂ ਖਤਮ ਹੋ ਗਿਆ, ਗੁਰੂ ਦੀ ਬਾਣੀ ਦੇ ਰਾਹੀਂ ਇਹ ਹਉਮੈ ਖਤਮ ਹੋ ਗਈ, ਫਿਰ ਅੰਦਰ ਨਾਮ ਵਸ ਜਾਂਦਾ ਹੈ। ਫਿਰ ਅੰਦਰ ਜਦੋਂ ਨਾਮ ਵਸ ਗਿਆ ਤਾਂ ਇਹੋ ਜਿਹੀ ਉੱਚੀ ਆਤਮਿਕ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ। ਉਸ ਆਤਮਿਕ ਅਵਸਥਾ ਨੂੰ ਜਰਾ ਜੋਹ ਨਾ ਸਕਈ, ਜਰਾ ਬੁਢੇਪਾ, ਅਰਥਾਤ ਉਹ ਇਹੋ ਜਿਹੀ ਉੱਚੀ ਆਤਮਿਕ ਅਵਸਥਾ ਬਣ ਜਾਂਦੀ ਹੈ ਜੋ ਕਿ ਕਦੀ ਵੀ ਕਮਜ਼ੋਰ ਨਹੀਂ ਹੁੰਦੀ, ਕਦੀ ਵੀ ਉਸ ਤੇ ਬੁਢੇਪਾ ਨਹੀਂ ਆਉਂਦਾ, ਉਹ ਸਦਾ ਹੀ ਉੱਚੀ ਆਤਮਿਕ ਅਵਸਥਾ ਬਣੀ ਰਹਿੰਦੀ ਹੈ। ਜਦੋਂ ਕਿ ਸਤਿਗੁਰੂ ਦਾ ਸ਼ਬਦ ਅੰਦਰ ਵਸ ਜਾਂਦਾ ਹੈ, ਅੰਦਰੋਂ ਹਉਮੈ ਖਤਮ ਹੋ ਜਾਂਦੀ ਹੈ, ਫਿਰ ਇਹੋ ਜਿਹੀ ਉੱਚੀ ਆਤਮਿਕ ਅਵਸਥਾ ਬਣਦੀ ਹੈ ਜਿਸ ਨੂੰ ਕਦੇ ਵੀ ਬੁਢੇਪਾ ਨਹੀਂ ਆਉਂਦਾ। ਸੱਚ ਰਹੈ ਲਿਵ ਲਾਏ, ਅਤੇ ਮਨੁੱਖ ਫਿਰ ਸਦਾ ਹੀ ਉਸ ਸੱਚੇ ਦੇ ਨਾਲ, ਉਹ ਅਵਿਨਾਸ਼ੀ ਵਾਹਿਗੁਰੂ ਜੋ ਹੈ, ਜੋ ਸਦਾ ਹੀ ਰਹਿਣ ਵਾਲਾ ਹੈ, ਉਹਦੇ ਨਾਲ ਹੀ ਵੀ ਸਦਾ ਹੀ ਆਪਣੀ ਲਿਵ ਲਾ ਕੇ ਰੱਖਦਾ ਹੈ, ਉਸ ਦੇ ਵਿੱਚ ਹੀ ਲੀਨ ਰਹਿੰਦਾ ਹੈ। ਜੀਵਨ ਮੁਕਤ ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਫਿਰ ਜਿਸ ਦੇ ਅੰਦਰੋਂ ਹਉਮੈ ਚਲੀ ਗਈ ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ, ਉਹ ਫਿਰ ਉਸ ਨੂੰ ਜੀਵਨ ਮੁਕਤ ਕਿਹਾ ਜਾਂਦਾ ਹੈ। ਉਹ ਜੀਂਦਿਆਂ ਹੋਇਆਂ ਹੀ ਮੁਕਤ ਹੈ। ਇਹ ਮੁਕਤੀ ਜੋ ਹੈ, ਇਹ ਨਹੀਂ ਕਿ ਮੁਕਤੀ ਇਸ ਜਨਮ ਤੋਂ ਬਾਅਦ ਪ੍ਰਾਪਤ ਹੋਣੀ ਹੈ, ਕਿਉਂਕਿ ਸਤਿਗੁਰੂ ਜੀ ਤਾਂ ਜੀਂਦੇ ਹੋਇਆਂ ਮੁਕਤੀ ਦੀ ਗੱਲ ਕਰਦੇ ਹਨ, ਕਿਉਂਕਿ ਭਗਤ ਨਾਮਦੇਵ ਜੀ ਦਾ ਅੰਮ੍ਰਿਤਮਈ ਬਚਨ ਹੈ, ਮੂਏ ਹੁਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੈ ਕੋਇਲਾ। ਇਹ ਭਗਤ ਨਾਮਦੇਵ ਜੀ ਦਾ ਅੰਮ੍ਰਿਤਮਈ ਬਾਣੀ ਹੈ ਕਿ ਜੇ ਤੁਸੀਂ ਮੂਏ ਹੋਏ, ਮਰਨ ਤੋਂ ਬਾਅਦ ਕੋਈ ਤੁਸੀਂ ਸਾਨੂੰ ਮੁਕਤੀ ਦਿਓਗੇ, ਤਾਂ ਮੁਕਤੀ ਦਾ ਕਿਸੇ ਨੂੰ ਕੀ ਪਤਾ ਲੱਗੇਗਾ ਇੱਕ ਮੁਕਤ ਹੋਏ ਕਿ ਨਹੀਂ ਹੋਏ। ਇਸ ਕਰਕੇ ਸਾਡੀ ਮੁਕਤੀ ਦੀ ਗੱਲ ਹੈ, ਉਹ ਜੀਵਨ ਮੁਕਤ ਹੈ ਕਿ ਜਿਉਂਦਿਆਂ ਹੋਇਆਂ ਹੀ ਮੁਕਤੀ ਦੀ ਪ੍ਰਾਪਤੀ, ਜਿਉਂਦਿਆਂ ਹੋਇਆਂ ਮੁਕਤੀ ਦੀ ਪ੍ਰਾਪਤੀ ਹੈ। ਆਪਣੇ ਅੰਦਰੋਂ ਹਉਮੈ ਨੂੰ ਛੱਡ ਕੇ ਆਪਣੇ ਅੰਦਰ ਉਸ ਵਾਹਿਗੁਰੂ ਦਾ ਨਾਮ ਵਸਾਉਣਾ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ ਜੋੜਨਾ, ਜਿਸ ਦੇ ਨਾਲ ਕਿ ਇਹ ਅੰਦਰੋਂ ਹਉਮੈ ਚਲੀ ਜਾਂਦੀ ਹੈ। ਹਉਮੈ ਜਾਣ ਦੇ ਨਾਲ ਫਿਰ ਇਹ ਜੀਵਨ ਮੁਕਤ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰੂ ਉਪਦੇਸ਼ ਕਰਦੇ ਹਨ, ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਧੰਧੈ ਧਾਵਤ ਜਗ ਬਾਂਧਿਆ, ਨਾ ਬੂਝੈ ਵਿਚਾਰ। ਧੰਧੈ ਧਾਵਤ, ਧੰਦਿਆਂ ਦੇ ਵਿੱਚ ਹੀ, ਦੌੜ ਭੱਜ ਦੇ ਵਿੱਚ ਹੀ ਇਹ ਸਾਰਾ ਜੱਗ ਜਿਹੜਾ ਹੈ ਮਾਇਆ ਦੇ ਮੋਹ ਦੇ ਵਿੱਚ ਬੱਝਾ ਹੋਇਆ ਹੈ। ਸਾਰਾ ਸਾਰਾ ਦਿਨ ਇਹਨਾਂ ਧੰਦਿਆਂ ਦੇ ਵਿੱਚ ਹੀ ਗੁਜ਼ਾਰ ਦਿੰਦਾ ਹੈ। ਧੰਦਿਆਂ ਦੇ ਵਿੱਚ ਪੈ ਕੇ ਹੀ ਆਪਣਾ ਜੀਵਨ ਅਜਾਈਂ ਗਵਾ ਰਿਹਾ ਹੈ, ਕਿਉਂਕਿ ਰੈਣ ਗਵਾਈ ਸੋਇ ਕੈ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੈ ਜਾਏ। ਇਹ ਹੀਰੇ ਜੈਸਾ ਜਨਮ ਮਿਲਿਆ ਸੀ, ਪਰ ਇਹ ਜਨਮ ਜੋ ਹੈ ਇਹ ਧੰਦਿਆਂ ਦੇ ਵਿੱਚ ਹੀ ਖਤਮ ਕਰ ਦਿੱਤਾ। ਨਾ ਬੂਝੈ ਵਿਚਾਰ। ਇਹ ਵਿਚਾਰ, ਇਹ ਮਨੁੱਖ ਜੋ ਹੈ ਵਿਚਾਰ ਨਹੀਂ ਸਮਝਦਾ, ਇਸ ਦੇ ਅੰਦਰ ਇਹ ਸੋਚ ਹੀ ਨਹੀਂ ਆਉਂਦੀ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ।
ਇਹ ਧੰਦਿਆਂ ਦੇ ਵਿੱਚ ਪੈ ਕੇ ਜੱਗ ਸਾਰਾ ਆਪਣਾ ਜਨਮ ਜੋ ਹੈ ਉਹ ਬਿਰਥਾ ਗਵਾ ਰਿਹਾ ਹੈ। ਅੰਦਰ ਨਹੀਂ ਵਸਾਇਆ ਅਤੇ ਇਸ ਦੇ ਅੰਦਰ ਇਹ ਕਦੀ ਇਹ ਵਿਚਾਰ ਵੀ ਨਹੀਂ ਆਇਆਗਾ। ਜੰਮਣ ਮਰਨ ਵਿਸਾਰਿਆ, ਜੰਮਣ ਅਤੇ ਮਰਨ ਨੂੰ ਵਿਸਾਰ ਦਿੱਤਾ ਇਸਨੇ। ਇਸ ਦੇ ਅੰਦਰ ਇਹ ਕਦੀ ਸੋਚ ਵੀ ਨਹੀਂ ਆਈ ਕਿ ਮੈਂ ਜੇ ਇਹ ਧੰਦਿਆਂ ਦੇ ਵਿੱਚ ਪਿਆ ਰਿਹਾ ਤੇ ਫਿਰ ਮੈਂ ਜੰਮਣ ਮਰਨ ਦੇ ਚੱਕਰਾਂ ਵਿੱਚ ਪਿਆ ਰਵਾਂਗਾ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਮਨਮੁਖ ਜੋ ਹੈ ਮਨ ਦੇ ਮਗਰ ਲੱਗਾ ਹੋਇਆ ਜੋ ਹੈ, ਗੁਰੂ ਦੇ ਮਗਰ ਨਹੀਂ ਲੱਗਾ, ਗੁਰਮੁਖ ਨਹੀਂ ਹੈ, ਇਹ ਮਨਮੁਖ ਹੈ, ਆਪਣੇ ਮਨ ਦੇ ਪਿੱਛੇ ਲੱਗਾ ਹੋਇਆ ਜੋ ਮੁਗਧ ਅਤੇ ਗਵਾਰ ਹੈ। ਇਸਨੇ ਧੰਦਿਆਂ ਦੇ ਵਿੱਚ ਲੱਗ ਕੇ ਹੀ ਆਪਣੇ ਅੰਦਰੋਂ ਜੰਮਣ ਮਰਨ ਇਹ ਆਵਾਗੌਣ ਹੀ ਵਿਸਾਰ ਦਿੱਤਾ ਹੈ, ਆਵਾਗੌਣ ਨੂੰ ਹੀ ਭੁੱਲ ਗਿਆ ਹੈ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਜਿਨ੍ਹਾਂ ਨੂੰ ਗੁਰੂ ਰੱਖਦਾ ਹੈ, ਜਿਨ੍ਹਾਂ ਦੀ ਗੁਰੂ ਰਾਖੀ ਕਰਦਾ ਹੈ, ਉਹ ਫਿਰ ਸੱਚੇ ਸ਼ਬਦ ਦੀ ਵਿਚਾਰ ਕਰਕੇ, ਸੱਚੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਵਸਾ ਕੇ ਸੇ ਉਬਰੇ, ਉਹ ਫਿਰ ਇਸ ਮਾਇਆ ਦੇ ਮੋਹ ਦੇ ਵਿੱਚੋਂ ਬਚ ਜਾਂਦੇ ਹਨ, ਉਹ ਧੰਦਿਆਂ ਵਿੱਚੋਂ ਬਚ ਜਾਂਦੇ ਹਨ, ਉਹ ਨਾਮ ਦੇ ਨਾਲ ਜੁੜ ਜਾਂਦੇ ਹਨ। ਜਿਨ੍ਹਾਂ ਨੂੰ ਗੁਰੂ ਰੱਖਦਾ ਹੈ ਅਤੇ ਗੁਰੂ ਆਪਣੇ ਵਿੱਚ ਸ਼ਬਦ ਦੀ ਬਖਸ਼ਿਸ਼ ਕਰਕੇ ਸ਼ਬਦ ਦੇ ਨਾਲ ਜੋੜਦਾ ਹੈ, ਉਹ ਫਿਰ ਇਸ ਸੰਸਾਰ ਦੇ ਵਿੱਚੋਂ ਆ ਕੇ ਵੀ ਮਾਇਆ ਦੇ ਮੋਹ ਦੇ ਬੰਧਨਾਂ ਨੂੰ ਤੋੜ ਕੇ ਇਸ ਸੰਸਾਰ ਦੇ ਵਿੱਚੋਂ ਪਾਰ ਲੰਘ ਜਾਂਦੇ ਹਨ। ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ। ਸੂਹਟ ਤੋਤਾ, ਜਿਸ ਤਰ੍ਹਾਂ ਕਿ ਇੱਕ ਕੋਈ ਤੋਤਾ ਫੜ ਲੈਂਦਾ ਹੈ, ਮਾਲਕ ਉਸ ਤੋਤੇ ਨੂੰ ਪਿੰਜਰੇ ਦੇ ਵਿੱਚ ਪਾ ਕੇ ਕੁਛ ਸਿਖਾਉਂਦਾ ਹੈ, ਉਹ ਜੋ ਸਿਖਾਏ ਹੋਏ ਬੋਲ ਹਨ ਉਹਨਾਂ ਨੂੰ ਬੋਲਦਾ ਹੈ ਅਤੇ ਜਦੋਂ ਮਾਲਕ ਸੁਣਦਾ ਹੈ ਉਹਨਾਂ ਬੋਲਾਂ ਨੂੰ ਤੇ ਮਾਲਕ ਉਹ ਸੁਣ ਕੇ ਫਿਰ ਖੁਸ਼ ਹੁੰਦਾ ਹੈ। ਸਤਿਗੁਰੂ ਜੀ ਉਹ ਵਰਤਾਂਤ ਇੱਥੇ ਲੈ ਰਹੇ ਹਨ ਕਿ ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ। ਪਿੰਜਰ ਪ੍ਰੇਮ ਕੈ, ਪਿੰਜਰਾ ਪ੍ਰੇਮ ਦਾ ਪਿੰਜਰਾ, ਸੂਹਟ ਤੋਤਾ, ਇਹ ਜੀਵ ਤੋਤਾ ਜੋ ਹੈ, ਇਹ ਜੀਵ ਤੋਤਾ ਜਦੋਂ ਉਸ ਵਾਹਿਗੁਰੂ ਦੇ ਪ੍ਰੇਮ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਜੋ ਬੋਲ ਹਨ ਉਹਨਾਂ ਨੂੰ ਬੋਲਦਾ ਹੈ। ਸੱਚ ਚੁਗੈ ਅੰਮ੍ਰਿਤ ਪੀਐ ਉੜੈ ਤਾਂ ਏਕਾ ਵਾਰ।
ਜਦੋਂ ਇਹ ਜੀਵ ਤੋਤਾ ਪ੍ਰੇਮ ਦੇ ਪਿੰਜਰ ਦੇ ਵਿੱਚ ਪੈ ਕੇ, ਪ੍ਰੇਮ ਦੇ ਪਿੰਜਰੇ ਦੇ ਵਿੱਚ ਪੈ ਕੇ, ਅਰਥਾਤ ਉਸ ਵਾਹਿਗੁਰੂ ਦੇ ਨਾਲ ਸਦਾ ਹੀ ਪ੍ਰੇਮ ਕਰਕੇ ਬੋਲੇ ਬੋਲਣਹਾਰ, ਉਸ ਵਾਹਿਗੁਰੂ ਦੇ ਬੋਲ ਬੋਲਦਾ ਹੈ। ਜਦੋਂ ਉਹ ਜੋ ਵਾਹਿਗੁਰੂ ਦੇ ਬੋਲ ਹਨ ਬੁਲਾਏ ਹੋਏ, ਉਹਨਾਂ ਨੂੰ ਬੋਲਦਾ ਹੈ, ਅਰਥਾਤ ਬਾਣੀ ਨਾਲ ਜੁੜਦਾ ਹੈ, ਉਹ ਫਿਰ ਸਦਾ ਸੱਚ ਚੁਗੈ। ਇਹ ਫਿਰ ਜੀਵ ਤੋਤਾ ਸਦਾ ਹੀ ਸੱਚ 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 ਨਾਮ, ਉਹ ਵਾਹਿਗੁਰੂ ਦੇ ਨਾਮ ਦਾ ਚੋਗਾ ਹੀ ਚੁਗਦਾ ਹੈ। ਅੰਮ੍ਰਿਤ ਪੀਐ, ਅਤੇ ਨਾਮ ਅੰਮ੍ਰਿਤ ਨੂੰ ਹੀ ਪੀਂਦਾ ਹੈ, ਫਿਰ ਹੋਰ ਕਿਸੇ ਪਾਸੇ ਨਹੀਂ ਜਾਂਦਾ। ਉਹ ਨਾਮ ਦਾ ਚੋਗਾ ਹੀ ਚੁਗਦਾ ਹੈ ਅਤੇ ਨਾਮ ਅੰਮ੍ਰਿਤ ਨੂੰ ਹੀ ਪੀਂਦਾ ਹੈ। ਉੜੈ ਤਾਂ ਏਕਾ ਵਾਰ, ਫਿਰ ਇਹੋ ਜਿਹਾ ਜੀਵ ਜੋ ਹੈ ਉਹ ਇਸ ਪਿੰਜਰੇ ਨੂੰ, ਇਸ ਸਰੀਰ ਪਿੰਜਰੇ ਨੂੰ ਛੱਡ ਕੇ ਇੱਕ ਵਾਰੀ ਹੀ ਉੱਡਦਾ ਹੈ। ਅਰਥਾਤ ਉਹ ਦੁਬਾਰਾ ਦੁਬਾਰਾ ਇਸ ਪਿੰਜਰੇ ਦੇ ਵਿੱਚ ਨਹੀਂ ਆਉਂਦਾ, ਇਸ ਸਰੀਰ ਦੇ ਵਿੱਚ ਵਾਰ-ਵਾਰ ਨਹੀਂ ਆਉਂਦਾ, ਉਸ ਦਾ ਆਵਾਗੌਣ ਜੋ ਹੈ ਉਹ ਖਤਮ ਹੋ ਜਾਂਦਾ ਹੈ। ਉਹ ਫਿਰ ਇੱਕੋ ਵਾਰੀ ਇਸ ਸਰੀਰ ਨੂੰ ਛੱਡ ਕੇ ਜਾਂਦਾ ਹੈ, ਵਾਰ-ਵਾਰ ਹੋਰ ਸਰੀਰਾਂ ਦੇ ਵਿੱਚ ਨਹੀਂ ਆਉਂਦਾ। ਉੜੇ ਤਾਂ ਏਕਾ ਵਾਰ, ਇੱਕੋ ਵਾਰ ਹੀ ਉੱਡਦਾ ਹੈ, ਫਿਰ ਵਾਰ-ਵਾਰ, ਕਿਉਂਕਿ ਉਸ ਦਾ ਕੋਈ ਵਾਰ-ਵਾਰ ਉਸਨੇ ਸਰੀਰ ਧਾਰਨ ਨਹੀਂ ਕਰਨਾ, ਇਸ ਕਰਕੇ ਉਸ ਨੂੰ ਦੁਬਾਰਾ ਫਿਰ ਇਸ ਸਰੀਰ ਨੂੰ ਛੱਡਣਾ ਹੀ ਨਹੀਂ ਪੈਂਦਾ, ਕਿਉਂਕਿ ਸਰੀਰ ਵਿੱਚ ਦੁਬਾਰਾ ਆਉਣਾ ਨਹੀਂ, ਇਸ ਕਰਕੇ ਦੁਬਾਰਾ ਇਸ ਸਰੀਰ ਨੂੰ ਛੱਡਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਕਿਉਂਕਿ ਉਸ ਦਾ ਆਵਾਗੌਣ ਮਿਟ ਜਾਂਦਾ ਹੈ, ਮਿਟਦਾ ਉਸ ਦਾ ਹੈ। ਜੋ ਜੀਵ ਜੋ ਹੈ ਸੱਚ ਚੁਗੈ ਅੰਮ੍ਰਿਤ ਪੀਐ, ਉਸ ਵਾਹਿਗੁਰੂ ਦਾ ਨਾਮ ਨੂੰ ਚੁਗਦਾ ਹੈ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜਦਾ ਹੈ ਅਤੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਪੀਂਦਾ ਹੈ। ਉਹ ਜੀਵ ਜੋ ਹੈ ਉੜੈ ਤਾਂ ਏਕਾ ਵਾਰ, ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਗੁਰ ਮਿਲਿਐ, ਜੇਕਰ ਸੱਚੇ ਗੁਰੂ ਦੀ ਪ੍ਰਾਪਤੀ ਹੋ ਜਾਵੇ, ਜੇ ਸੱਚੇ ਗੁਰੂ ਦਾ ਮੇਲ ਹੋ ਜਾਵੇ, ਕੋਈ ਗੁਰੂ ਤੋਂ ਬਿਨਾਂ ਕੋਈ ਉਧਾਰ ਹੋਣਾ ਹੀ ਨਹੀਂ ਹੈ। ਉਹ ਵੀ ਗੁਰੂ ਸੱਚਾ ਗੁਰੂ ਹੋਵੇ, ਸਤਿਗੁਰੂ ਹੋਣ, ਤਾਂ ਹੀ ਇਸ ਜੀਵ ਦਾ ਉਧਾਰ ਹੋ ਸਕਦਾ ਹੈ। ਕਿਉਂਕਿ ਸਤਿਗੁਰੂ Guru Nanak ਸਾਹਿਬ ਜੀ ਦਾ ਅੰਮ੍ਰਿਤਮਈ ਫਰਮਾਨ ਹੈ, ਬਾਬਾ ਨਾਨਕ ਆਖੈ ਇਹ ਵਿਚਾਰ, ਬਾਬਾ ਨਾਨਕ ਆਖੈ ਇਹ ਵਿਚਾਰ, ਬਿਨ ਗੁਰ ਪੂਰੇ ਨਾਹੀ ਉਧਾਰ, ਬਿਨ ਗੁਰ ਪੂਰੇ ਨਾਹੀ ਉਧਾਰ। ਬਾਬਾ ਨਾਨਕ ਆਖੈ ਇਹ ਵਿਚਾਰ। ਇਸੇ ਕਰਕੇ ਸਤਿਗੁਰੂ ਸਾਨੂੰ ਇੱਥੇ ਵੀ ਉਪਦੇਸ਼ ਕਰਦੇ ਹਨ, ਗੁਰ ਮਿਲਿਐ ਖਸਮ ਪਛਾਣੀਐ। ਜਦੋਂ ਗੁਰੂ ਦੇ ਨਾਲ ਮਿਲਾਪ ਹੋ ਜਾਵੇ, ਜੇ ਗੁਰੂ ਮਿਲ ਪਵੇ ਤਾਂ ਫਿਰ ਉਸ ਖਸਮ, ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪੈ ਜਾਂਦੀ ਹੈ। ਖਸਮ ਪਛਾਣੀਐ, ਪਛਾਣੀਐ, ਡੂੰਘੀ ਸਾਂਝ ਪੈ ਜਾਣੀ। ਕਹੋ ਨਾਨਕ ਮੋਖ ਦੁਆਰ। ਤੇ ਸਤਿਗੁਰੂ ਉਪਦੇਸ਼ ਕਰਦੇ ਹਨ, ਫਿਰ ਇਹੋ ਜਿਹਾ ਮਨੁੱਖ ਜੋ ਹੈ, ਜਿਸ ਨੂੰ ਪੂਰਾ ਗੁਰੂ ਮਿਲ ਪਿਆ, ਜਿਸ ਦਾ ਪੂਰੇ ਗੁਰੂ ਦੇ ਨਾਲ ਮਿਲਾਪ ਹੋ ਗਿਆ। ਪੂਰਾ ਗੁਰੂ ਮਿਲਣਾ, ਸਤਿਗੁਰੂ ਦੀ ਬਾਣੀ ਹਿਰਦੇ ਵਿੱਚ ਵਸ ਜਾਣੀ, ਇਹ ਹੈ ਸਤਿਗੁਰੂ ਦਾ ਮਿਲਾਪ। ਜਦੋਂ ਗੁਰੂ ਮਿਲ ਪਿਆ ਅਤੇ ਗੁਰੂ ਮਿਲਣ ਦੇ ਨਾਲ ਉਸ ਖਸਮ, ਉਸ ਵਾਹਿਗੁਰੂ ਦੇ ਨਾਲ ਡੂੰਘੀ ਸਾਂਝ ਪੈ ਗਈ, ਫਿਰ ਕਹੋ ਨਾਨਕ ਮੋਖ ਦੁਆਰ। ਸਤਿਗੁਰੂ ਉਪਦੇਸ਼ ਕਰਦੇ ਹਨ, ਫਿਰ ਉਹ ਮੋਖ, ਮੋਖ ਜੋ ਮਾਇਆ ਦੇ ਮੋਹ ਤੋਂ ਮੁਕਤੀ, ਉਹ ਹੈ ਮੋਖ। ਮਾਇਆ ਦੇ ਮੋਹ ਤੋਂ ਮੁਕਤੀ ਦਾ ਪ੍ਰਾਪਤ ਹੋ ਜਾਣਾ, ਮਾਇਆ ਦੇ ਮੋਹ ਤੋਂ ਮੁਕਤੀ ਦਾ ਦਰਵਾਜ਼ੇ ਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਸਤਿਗੁਰੂ ਜੀ ਦੇ ਨਾਲ ਮਿਲਾਪ ਹੋ ਜਾਂਦਾ ਹੈ। ਗੁਰ ਮਿਲਿਐ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਤੋ ਸਤਿਗੁਰੂ ਜੀ ਇਸ ਸਾਰੀ ਅਸ਼ਟਪਦੀ ਦੇ ਵਿੱਚ ਸਾਨੂੰ ਇਹੀ ਉਪਦੇਸ਼ ਕਰਦੇ ਹਨ ਕਿ ਸਤਿਗੁਰੂ ਤੋਂ ਬਿਨਾਂ ਕਦੇ ਵੀ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ, ਕਿਉਂਕਿ ਸਤਿਗੁਰੂ ਹੈ ਬੋਹਿਥਾ। ਕਿਉਂਕਿ ਇਸ ਅਸ਼ਟਪਦੀ ਦੇ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ। ਇਸ ਸੰਸਾਰ ਸਮੁੰਦਰ ਦੇ ਵਿੱਚੋਂ ਪਾਰ ਲੰਘਣਾ ਹੈ ਤਾਂ ਸਤਿਗੁਰੂ ਹੀ ਜਹਾਜ਼ ਹਨ, ਸਤਿਗੁਰੂ ਹੀ ਬੋਹਿਥਾ ਹਨ ਅਤੇ ਸ਼ਬਦ ਲੰਘਾਵਣ ਹਾਰ। ਅਤੇ ਸਤਿਗੁਰੂ ਕਿਰਪਾ ਕਰਕੇ ਆਪਣੀ ਬਾਣੀ ਬਖਸ਼ਦੇ ਹਨ, ਆਪਣੇ ਸ਼ਬਦ ਦੇ ਨਾਲ ਜੋੜਦੇ ਹਨ ਅਤੇ ਸ਼ਬਦ ਦੇ ਨਾਲ ਜੁੜ ਕੇ ਹੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾ ਸਕਦਾ ਹੈ। ਸਤਿਗੁਰੂ ਆਪਣੇ ਸ਼ਬਦ ਦੇ ਨਾਲ ਜੋੜ ਕੇ ਇਸ ਸੰਸਾਰ ਸਮੁੰਦਰ ਤੋਂ ਜੀਵ ਨੂੰ ਪਾਰ ਲੰਘਾ ਦਿੰਦੇ ਹਨ। ਸਤਿਗੁਰੂ ਕਿਰਪਾ ਕਰਨ, ਸਾਡੇ ਤੇ ਵੀ ਬਖਸ਼ਿਸ਼ ਕਰਨ, ਅਸੀਂ ਵੀ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਨਾਲ ਜੁੜੀਏ, ਇਸ ਬਾਣੀ ਨਾਲ ਜੁੜ ਕੇ ਆਪਣਾ ਜਨਮ ਜੋ ਹੈ ਇਹਨੂੰ ਸਫਲਾ ਕਰ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।